ਸ਼੍ਰੋਮਣੀ ਅਕਾਲੀ ਦਲ ਦੇ Sangrur ਤੋਂ ਉਮੀਦਵਾਰ Iqbal Singh Jhundan ਨੇ ਵੀ ਜਿੱਤ ਦਾ ਦਾਅਵਾ ਕੀਤਾ ਹੈ, ਕਿਹਾ ਕਿ ਲੋਕ ਉਹਨਾਂ ਦੀ ਪਾਰਟੀ ਦੇ ਨਾਲ ਨੇ ਅਤੇ ਜਿੱਤ ਝੋਲੀ ਪਵੇਗੀ। ਦਮ ਭਰਿਆ ਕਿ ਅਕਾਲੀ ਦਲ Punjab ਦੀ ਆਵਾਜ਼ ਹੈ ਅਤੇ ਇਸ ਆਵਾਜ਼ ਤੇ ਲੋਕ ਭਰੋਸਾ ਕਰਨਗੇ।
ਬਹੁਤ ਵਧੀਆ ਹੁੰਗਾਰਾ ਪਾਰਟੀ ਨੂੰ ਇਸ ਵਾਰ ਮਿਲ ਰਿਹਾ, ਪਰ ਲੋਕ Punjab ਦੇ ਮਹਿਸੂਸ ਕਰ ਰਹੇ ਨੇ ਕਿ Punjab ਦੀ ਆਵਾਜ਼ ਆ ਜਿਹੜੀ ਖੇਤਰੀ ਪਾਰਟੀ ਤੋਂ ਬਿਨਾਂ ਕਿਸੇ ਨੇ ਉਠਾਉਣੀ ਨਹੀਂ, ਔਰ ਖੇਤਰੀ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਮਜ਼ਬੂਤ ਕਰਨ ਲਈ ਲੋਕਾਂ ਦੇ ਮਨ ਬਣੇ ਹੋਏ ਨੇ। ਔਰ ਤੁਸੀਂ ਇਹਨਾਂ ਚੋਣਾਂ 'ਚ ਦੇਖੋਗੇ ਕਿ ਬੜੇ ਵਧੀਆ ਨਤੀਜੇ ਨੇ ਜਿਹੜੇ ਸਮੁੱਚੇ Punjab 'ਚ ਦੇਖਣ ਨੂੰ ਮਿਲਣਗੇ। ਸੁਖਪਾਲ ਸਿੰਘ ਖਹਿਰਾ ਜੀ ਦੇ ਨਾਲ ਬਿਲਕੁਲ ਉਹਨਾਂ ਦੇ ਪਿੰਡ ਦੇ ਨਾਲ ਪਰਲੇ ਪਾਸੇ ਗੁਰਦਾਸਪੁਰ ਹਲਕਾ, ਦੂਜੇ ਪਾਸੇ ਖਡੂਰ ਸਾਹਿਬ ਹਲਕਾ। ਇੱਥੇ ਉਹਨਾਂ ਨੂੰ ਕਾਹਦੇ ਲਈ ਭੇਜਿਆ ਗਿਆ? ਸਿਰਫ ਇਸ ਕਰਕੇ ਭੇਜਿਆ ਗਿਆ ਕਿ ਦੂਰ ਜਾ ਕੇ ਬੰਦੇ ਦਾ ਕਈ ਵਾਰੀ ਪਤਾ ਨਹੀਂ ਹੁੰਦਾ, ਉੱਥੇ ਜਾ ਕੇ ਜੋ ਮਰਜ਼ੀ ਬੋਲ ਬਾਲ ਕੇ ਆਪਦਾ ਮੇਲਾ ਲੁੱਟ ਕੇ ਬੰਦਾ ਲੈ ਆਉਂਦਾ। ਸੋ ਇੱਥੇ ਵਿਜੇਂਦਰ ਸਿੰਗਲਾ ਜੀ ਇੱਥੋਂ ਦੇ ਮਿਨਿਸਟਰ ਰਹੇ ਨੇ, ਉਹਨਾਂ ਨੂੰ ਚੱਕ ਕੇ ਅਨੰਦਪੁਰ ਸਾਹਿਬ ਭੇਜਤਾ, ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਇੱਥੇ ਭੇਜਤਾ। ਸਾਨੂੰ ਤਾਂ ਸਮਝ ਨਹੀਂ ਆਉਂਦਾ ਵੀ ਲੋਕਾਂ ਨੂੰ ਇਹ ਕੀ ਗੁੰਮਰਾਹ ਕਰਨਾ ਚਾਹੁੰਦੀ ਹੈ ਕਾਂਗਰਸ ਪਾਰਟੀ, ਜਾਂ ਇਹਨਾਂ ਦੇ ਬੰਦਿਆਂ ਨੇ ਜਿੱਥੇ ਜਿੱਥੇ ਰਹੇ ਨੇ ਉੱਥੇ ਇਹਨਾਂ ਨੇ ਕੰਮ ਨਹੀਂ ਕੀਤੇ, ਉੱਥੇ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ। ਇਹਦਾ ਜਵਾਬ ਤਾਂ ਉਹੀ ਦੇ ਸਕਦੇ ਨੇ, ਪਰ ਅਸੀਂ ਤਾਂ ਇਹ ਮਹਿਸੂਸ ਕਰਦੇ ਹਾਂ ਕਿ ਦੂਜੇ ਹਲਕੇ ਨਾਲ ਕਿਸੇ ਬੰਦੇ ਦਾ ਤਿਉ ਨਹੀਂ ਹੁੰਦਾ। ਜਿੱਥੇ ਅਸੀਂ ਰਹਿੰਦੇ ਹਾਂ ਉਹ ਉੱਥੇ ਹੀ ਬੰਦਾ ਕੰਮ ਕਰ ਸਕਦਾ, ਉਸੇ ਧਰਤੀ ਦਾ ਬੰਦੇ ਨੂੰ ਮੋਹ ਹੁੰਦਾ, ਉੱਥੇ ਬੰਦਾ ਕੰਮ ਕਰਦਾ। ਸੋ ਇਹ ਗਲਤ ਫੈਸਲੇ ਕਰ ਰਹੇ ਨੇ, ਉਹਦਾ ਜਵਾਬ ਲੋਕ ਇਹਨਾਂ ਚੋਣਾਂ 'ਚ ਉਹਨਾਂ ਨੂੰ ਦੇਣਗੇ।